ਪਿਛਲਾ ਗੈਪ ਸਾਰਿਆਂ ਨੂੰ ਪਿੱਛੇ ਕਵਰ ਕਰਾ ਨਾਲ ਲਾ। ਬੋਲੇ ਸੋ ਨਿਹਾਲ।
ਬਾਕੀ ਨੇ ਅ, ਨਗਰ ਕੌਂਸਲ ਅ, ਨਾਭਾ ਦੀ ਇੱਕ ਸੀਟ ਜਿਹੜੀ ਸਾਡਾ ਭਰਾ ਦਲੀਪ ਕੁਮਾਰ ਬਿੱਟੂ ਇਸ ਦੁਨੀਆ ਚਲੇ ਗਏ ਸੀਗੇ ਤੇ ਉੱਥੇ ਉਪ ਚੋਣ ਹੋ ਰਹੀ ਹੈ। ਉਹਨਾਂ ਤੋਂ ਬੇਟੇ ਹਿਤੇਸ਼ ਕੁਮਾਰ ਖੱਟੜ ਜਿਹੜੇ ਆ ਚੋਣ ਲੜ ਰਹੇ ਆ ਆਮ ਆਦਮੀ ਪਾਰਟੀ ਵੱਲੋਂ, ਚੋਣ ਨਿਸ਼ਾਨ ਝਾੜੂ ਤੇ। ਤੁਸੀਂ ਦੇਖ ਰਹੇ ਹੋ ਬਹੁਤ ਵੱਡਾ ਸਮਰਥਨ ਹੈ ਜੀ ਸੰਗਤ ਦਾ ਔਰ ਅ, ਜਾਂ ਤਾਂ ਕਾਂਗਰਸ ਨਾਲ ਅਕਾਲੀ ਦਲ ਨਾਲ ਮੈਦਾਨ ਦੇ ਵਿੱਚ ਸਿਰਫ ਬੀਜੇਪੀ, ਉਹ ਵੀ ਨਾਮਾਤਰ ਹੈ ਔਰ ਇੱਕ ਤਰਫਾ ਮੁਕਾਬਲਾ ਹੈ ਜੀ, ਕਿਉਂਕਿ ਅ, ਜਿਹੜੀ ਸੰਗਤ ਹੈ ਛੇ ਨੰਬਰ ਵਾਰਡ ਦੀ ਦਲੀਪ ਕੁਮਾਰ ਬਿੱਟੂ ਜੀ ਨੂੰ ਪਿਆਰ ਕਰਦੀ ਹੈ। ਬਹੁਤ ਹੀ ਨੇਕ ਇਨਸਾਨ ਸੀਗੇ। ਚਲੋ ਅਚਾਨਕ ਕੋਈ ਉਹਨਾਂ ਨੂੰ ਅ, ਬਿਮਾਰੀ ਨੇ ਐਸਾ ਘੇਰਿਆ ਕਿ ਸੰਸਾਰ ਤੋਂ ਚਲੇ ਗਏ, ਪਰ ਉਹਨਾਂ ਦਾ ਬੇਟਾ ਜਿਹੜਾ ਜੀ ਉਹ ਹੁਣ ਇੱਕ ਸਾਲ ਦੀ ਸੇਵਾ ਜਿਹੜੀ ਹੈ, ਕਿਉਂਕਿ ਛੱਬੀ ਚ ਇਲੈਕਸ਼ਨ ਦੁਬਾਰਾ ਹੋਣੀ ਹੈ, ਉਹਨਾਂ ਦਾ ਬੇਟਾ ਘਰ ਘਰ ਜਾ ਕੇ, ਮੈਂ ਘਰ ਘਰ ਜਾ ਕੇ, ਸੰਗਤ ਘਰ ਘਰ ਜਾ ਕੇ ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ ਕਿ ਸਾਨੂੰ ਇੱਕ ਸਾਲ ਦੀ ਸੇਵਾ ਜਿਹੜੀ ਹੈ ਦਲੀਪ ਬਿੱਟੂ ਜੀ ਦੇ ਹਿੱਸੇ ਦੀ ਸਾਨੂੰ ਦਿਓ, ਅਸੀਂ ਵਾਰਡ ਦੀ ਸੇਵਾ ਕਰਾਂਗੇ ਔਰ ਅ, ਤਾਂ ਕਿ ਦਲੀਪ ਬਿੱਟੂ ਜੀ ਜਿਹੜੇ ਇਸ ਸੰਸਾਰ ਦੇ ਵਿੱਚ ਨਹੀਂ ਰਹੇ ਉਹਨਾਂ ਦੀ ਰੂਹ ਨੂੰ ਸਕੂਨ ਮਿਲੇ ਕਿ ਚਲੋ ਮੇਰਾ ਪਰਿਵਾਰ ਸੇਵਾ ਜਿਹੜੀ ਕਰ ਰਿਹਾ। ਸੋ ਮੈਂ ਸਭ ਨੂੰ ਬੇਨਤੀ ਕਰਦਾ ਵਾਰਡ ਨੰਬਰ ਛੇ ਨਾਭਾ ਦੀ ਸੰਗਤ ਨੂੰ ਕਿ ਆਪਣਾ ਇੱਕ ਇੱਕ ਕੀਮਤੀ ਵੋਟ ਇੱਕੀ ਤਰੀਕ ਨੂੰ ਦੋ ਨੰਬਰ ਤੇ ਝਾੜੂ ਦਾ ਨਿਸ਼ਾਨ ਹੈ ਜੀ, ਝਾੜੂ ਦਾ ਬਟਨ ਦਬਾ ਕੇ ਸਾਡੇ ਬੱਚੇ ਹਿਤੇਸ਼ ਕੁਮਾਰ ਖੱਟੜ ਨੂੰ ਤੁਸੀਂ ਆਪਣਾ ਜਿਹੜਾ ਅ, ਕੌਂਸਲਰ ਚੁਣੋ ਤਾਂ ਕਿ ਉਹ ਵਾਰਡ ਨੰਬਰ ਛੇ ਦੀ ਸੇਵਾ ਜਿਵੇਂ ਦਲੀਪ ਬਿੱਟੂ ਜੀ ਕਰਦੇ ਸੀ ਐਵੇਂ ਉਹ ਸੇਵਾ ਨੂੰ ਕੰਟੀਨਿਊ ਕਰ ਸਕਣ ਜੀ।
ਤੁਸੀਂ ਦੇਖ ਸਕਦੇ ਹੋ ਲੋਕਾਂ ਦਾ ਕਿੰਨਾ ਇਕੱਠ ਹੋਇਆ ਪਿਆ, ਉਹਨਾਂ ਕਰਕੇ ਹੀ ਸਾਰਾ ਚੋਣ ਪ੍ਰਚਾਰ ਹੋ ਰਿਹਾ। ਕੁਝ ਮਿੰਟ ਪਹਿਲਾਂ ਵੀ ਉਹਨਾਂ 'ਚ ਇੰਨਾ ਜੋਸ਼ ਹੈ ਕਿ ਉਹ ਡੋਰ ਟੂ ਡੋਰ ਸਾਡੇ ਨਾਲ ਜਾ ਰਹੇ ਨੇ ਤੇ ਸਾਨੂੰ ਪੂਰੀ ਉਮੀਦ ਹੈ ਅਸੀਂ ਜਿੱਤਾਂਗੇ। ਮੇਰੇ ਡੈਡੀ ਦਾ ਨਾਮ ਉਵੇਂ ਹੀ ਚੱਲਦਾ ਰੂ, ਜਿਵੇਂ ਐਮਐਲਏ ਸਾਹਿਬ ਨੇ ਸਾਡਾ ਸਾਥ ਦਿੱਤਾ, ਐਵੇਂ ਹੀ ਸੰਗਤ ਦਊਗੀ ਜੀ। ਇੱਕੀ ਤਰੀਕ ਨੂੰ ਤੁਹਾਡੇ ਸਾਹਮਣੇ ਰਿਜ਼ਲਟ ਆ ਜਾਊਗਾ, ਉਸ ਟਾਈਮ ਸਾਰਾ ਸਾਫ਼ ਹੋ ਜਾਊਗਾ ਜੀ।